ਪ੍ਰਭ ਪੂਰਾ ਗੁਰੂ ਮਿਲਾਇਆ। ਸਖੀ ਸਹੇਲੀ ਭਏ ਅਨੰਦਾ, ਗੁਰ ਕਾ ਛੋੜ ਨ ਜਾਈ ਦੂਰੇ। ਸਖੀ ਸਹੇਲੀ ਭਏ ਅਨੰਦਾ, ਗੁਰ ਕਾਰਜ ਹਮਾਰੇ ਪੂਰੇ। ਕਉ ਨਾਨਕ ਬਰ ਮਿਲਿਆ ਸਿਉ ਦਾਤਾ, ਛੋੜ ਨ ਜਾਈ ਦੂਰੇ। ਰਾਗ ਮਲਾਰ ਮਹੱਲਾ ਪੰਜਵਾਂ ਚੌਪਦੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਆ ਤੂੰ ਸੋਚਹਿ, ਕਿਆ ਤੂੰ ਚਿਤਵੈ, ਕਿਆ ਤੂੰ ਕਰਹਿ ਉਪਾਏ। ਤਾ ਕੋ ਕਹੋ ਪਰਵਾਹ ਕਾਹੂ ਕੀ, ਜੈ ਗੋਪਾਲ ਸਹਾਇ। ਬਰਸੈ ਮੇਘ ਸਖੀ ਕਰ ਪਾਹੁਨ ਆਏ, ਮੋਹਿ ਦੀਨ ਕਿਰਪਾ ਨਿਧ ਠਾਕੁਰ, ਨਵ ਨਿਧ ਨਾਮ ਸਮਾਏ। ਰਹਾਉ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸਟਾਏ। ਕਰੀ ਪਾਕ ਸਭ ਸੋਚ ਪਵਿੱਤਰਾ, ਹੁਣ ਲਾਭ ਭੋਗ ਹਰ ਰਾਏ। ਦੁਸ਼ਟ ਵਿਦਾਰੇ ਸਾਜਨ ਰੈਸੇ, ਇਹ ਮੰਦਰ ਕਰ ਅਪਨਾਏ। ਜੋ ਗ੍ਰਹਿ ਲਾਲਨ ਜੀਉ ਆਇਆ, ਤੋ ਮੈਂ ਸਭ ਸੁਖ ਪਾਈ। ਸੰਤ ਸਭਾ ਓਟ ਗੁਰ ਪੂਰੇ, ਕਰ ਮਸਤਕ ਲੇਖ ਲਖਾਏ। ਜਨ ਨਾਨਕ ਅੰਤਰ ਲੀਲਾ ਪਾਇਆ, ਫਿਰ ਦੁਖ ਨ ਲਾਗੈ ਆਏ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿ ਸੇਤੀ। ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ, ਪਰੀਆਂ ਸ਼ਬਦ ਗਾਵਣ ਆਈਆਂ। ਸਭ ਦੂਤਾ ਗਾਵੋ ਹਰਿ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭ ਮਨ ਵਿਸਾਰੇ, ਕਹੈ ਨਾਨਕ ਮਨ ਮੇਰੇ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤੇਰਾ ਜਿਸ ਪਾਵੇ। ਨਾਮ ਅਨੁਸਾਰ ਕਲੇਰੇ, ਕਹੈ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆ। ਕਰ ਸਾਥ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਕੀਆਂ ਸੰਤ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰਿਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋ, ਸੇ ਨਾ ਮਾਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ
ਪਾਇਆ, ਉਤਰੇ ਸਗਲ ਵਿਸੂਰੇ।
ਜੀ ਨਾਨਕ ਵਾਹਿਗੁਰੂ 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 ਮਿਹਰਬਾਨ ਸਾਹਿਬ ਮਿਹਰਬਾਨ। ਮਨੋਕਾਮਨਾ ਓਟ ਆਸਰਾ ਲਿਆ ਜੀ ਪਾਸਾ ਬਾਣੀ ਸਹੀ ਚੰਦ ਮੁਟਾਈ ਦੇ ਜਾਪ ਕਰਾਉਣ ਲੱਗੇ ਕਿਰਪਾ ਕਰਨੀ। ਆਪ ਜੀ ਦੇ ਗੁਰਸਿੱਖ ਪਿਆਰਿਆਂ ਨੂੰ ਆਪ ਤੋਂ ਲੈ ਕੇ ਮਾਤਾ ਮਾਤੋ ਸਪੂਰਨਤਾ ਗੁਰਬਾਣੀ ਪੜ੍ਹਨ ਦੇ ਸਾਥ ਬਖਸ਼ਣੇ। ਸਮੂਹ ਪਰਿਵਾਰ ਸਮੂਹ ਸੇਵਾਦਾਰਾਂ ਨੂੰ ਸੇਵਾ ਸੰਭਾਲ ਦੇ ਦਾਨ ਬਖਸ਼ਣੇ। ਧੂਪ ਸਮੱਗਰੀ ਹਾਜ਼ਰ ਹੈ। ਜੇ ਕੋਈ ਕਮੀ ਹੋ ਪੈਸੀ ਹੈ ਮਹਾਰਾਜ ਨੇ ਪੂਰੀ ਕਰਾ ਲੈਣੀ, ਕਿਰਪਾ ਕਰਨੀ। ਅੰਗ ਸੰਗ ਸਹਾਈ ਆਪ ਦੇ ਕਾਰਜ ਆਪ ਕਰਾਉਣੇ। ਜੋ ਵੀ ਸਮੂਹ ਸਮੂਹ ਪਰਿਵਾਰ ਦੀਆਂ ਮਨੋਭਾਵਨਾ ਸਮੂਹ ਪਰਿਵਾਰ ਦੀਆਂ ਮਨੋਭਾਵਨਾ ਪੂਰੀਆਂ ਕਰਨੀਆਂ। ਜੋ ਬੁਲਾਵਾਂ ਮਹਾਰਾਜ ਜੀ ਪਾਤਸ਼ਾਹ ਨੇ ਵਿਘਨਾਂ ਦਾ ਨਾਸ਼ ਕਰਨਾ, ਮਹਾਰਾਜ ਪਰਿਵਾਰ ਦੀਆਂ ਮਨੋਭਾਵਨਾ ਪੂਰੀਆਂ ਕਰਨੀਆਂ ਜੀ। ਛੇ ਪੌੜੀਆਂ ਨਾਲੇ ਦੇ ਪਾਠ ਮਲਾਰ ਦੇ ਸ਼ਬਦ ਮਹਾਰਾਜ ਧੂਪ ਦੀ ਗੁਰਬਾਣੀ ਸਕਲ ਵਿੱਚ ਪ੍ਰਵਾਨ ਕਰਨੀ, ਹੁੰਦੀਆਂ ਸੇਵਾ ਕਰਨੀ, ਸਭ ਦੀਆਂ ਹਾਰੀਆਂ ਦਰਪਵਾਨ ਕਰਨੀਆਂ, ਭਰਾਵਾਂ ਨੂੰ ਜ਼ਰੂਰ ਕਰਨੀਆਂ। ਮਹਾਰਾਜ ਕਰੋ ਕਿਰਪਾ, ਦੇਗ ਸੱਚ ਕੀ ਹਾਜ਼ਰ ਹੈ ਜੀ। ਅਨੇਕ ਪ੍ਰਕਾਰ ਭੋਜਨ ਭੋਗੀ ਬਹੁ ਜਨਮੇ ਟਾਈ ਸਸੂ ਬਾਬਾ ਜੀ ਆਪ ਜੀ ਕੋ ਭੋਗ ਲੱਗੇ, ਭੋਗ ਲੱਗਿਆ ਸੀਤਲ ਪ੍ਰਸਾਦ ਸੂਹ ਵਰਤਾਉਣ ਦੀ ਆਗਿਆ ਹੋਵੇ। ਕਰੋ ਕਿਰਪਾ ਲਾਹੀ ਵਾਸੋਈ ਪਾਠ ਦੀ ਪ੍ਰਾਰੰਭਤਾ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਬਾਬਾ ਜੀ ਸਰਬੱਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਤਬ ਜਾਇਓ ਸੋ ਜੀ ਕਾ ਖਾਲਸਾ ਵਾਹਿਗੁਰੂ।
ਹੈ।
ਪਹਿਲਾਂ ਸੰਪਟ ਪੜ੍ਹ ਲਓ, ਫਿਰ ਹੁਕਮਨਾਮਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਕੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਗਉੜੀ ਗੁਆਰੜੀ ਮਹੱਲਾ ਪੰਜਵਾਂ। ਕਰਮ ਭੋਗ ਹਰ ਬੋਵੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵੈ ਮਿਟ ਰਾਸ, ਨਿਤ ਗਾਵੈ ਹਰ ਹਰ ਗੁਣ ਜਾਸ। ਧਾਰ।
ਲਿਹੋ ਸਵਾਰ। ਰਹਾਉ। ਪ੍ਰਭ ਆਪਣੇ ਸੋ ਸਾਵਧਾਨ, ਤਾ ਤੂੰ ਦਰਗਹਿ ਪਾਵੈ ਮਾਨ। ਬਹੁਤ ਸਿਆਣਪ ਸਗਲੀ ਤਿਆਗ, ਸੰਤ ਜਨਾ ਕੀ ਚਰਣੀ ਲਾਗ। ਸਰਬ ਜੀ ਹੈ ਜਾ ਕੈ ਹਾਥ, ਕਦੇ ਨ ਵਿਛੜੈ ਸਭ ਕੈ ਸਾਥ। ਉਪਾਵ ਛੋੜ ਗਉ ਤਿਸ ਕੀ ਓਟ, ਨਿਮਖ ਮਾਏ ਹੋਵੈ ਤੇਰੀ ਛੋਟ। ਸਦਾ ਨਿਕਟ ਕਰ ਤਿਸ ਨੂੰ ਜਾਨ, ਪ੍ਰਭ ਕੀ ਆਗਿਆ ਸਤ ਕਰਮਾਨ। ਗੁਰ ਕੈ ਵਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ ਘਰ ਤੀਜਾ। ਦੋ ਪਦ ਏਕ ਓੰਕਾਰ ਸਤਿ ਪ੍ਰਸਾਦ। ਰਾਮ ਸਰੋਵਰ ਨਾਇ ਸਭ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਰਾਮਦਾਸ ਵਰਨਾਏ ਸਭ ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨਾ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਪਾਰ ਬ੍ਰਹਮ ਭਇਓ ਸਾਥੀ, ਨਾਮ ਤੇ ਆਇਆ ਆਦ ਪੁਰਖ ਸਾਧ ਸੰਗ ਮਲ ਲਾਥੀ। ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਤੇ ਆਇਆ ਆਦ ਪੁਰਖ ਪ੍ਰਭ ਪਾਇਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਸੱਚ ਸੋਚੈ ਸੋਚ ਨ ਹੋਵੈ ਲੱਖ ਵਾਰ ਚੁੱਪੈ ਚੁੱਪ ਨ ਹੋਵੈ ਜੇ ਲਾਇ ਰਾਮ ਤਾਰ। ਭੁਖਿਆ ਭੁਖ ਉਤਰੇ ਜੇ ਵਤੀਆਂ ਭਾਰ। ਸਹਿ ਸਿਆਣਪਾ ਲੱਖ ਹੋਵੈ ਚੱਲੈ ਨਾਲ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੁਕਮ ਲੈ ਵਡਿਆਈ। ਹੁਕਮੀ ਹੁਕਮ ਨੀਚ ਹੁਕਮ ਲਿਖ ਦੁਖ ਸੋ ਪਾਈ। ਇਕ ਨਾ ਕੋਈ ਮਿਲਸੀ ਸੇ ਹੁਕਮੀ ਸਦਾ ਭਵਾਈ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਮੈਂ ਜੀ ਦੂਜੈ ਕਉ ਮੈਂ ਕਹੈ ਨ ਕੋਈ। ਗਾਵੈ ਕੋ ਦਾਨ ਹੋਵੈ ਦਿਸੈ ਦਾਨ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜਤ ਰਤਨ ਖੇ। ਗਾਵੈ ਕੋ ਜੀ ਲੈ ਪਰਦੇ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਆਦਰਾ ਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟਾ। ਦੇਦਾ ਦੇ ਲੈਂਦੇ ਥਕ ਪਾਏ। ਜੁਗੈ ਜੁਗੰਤਰ ਕਾਇ ਕਾਇ। ਹੁਕਮੀ ਹੁਕਮ ਚਲਾਏ ਰਾਹੁ ਨਾਨਕ ਵਿਗਸੈ ਪ੍ਰਭਾਵ। ਸਾਚਾ ਸਾਹਿਬ ਸਾਚ ਨਾਇ ਭਾਖਿਆ ਪਵਾ ਪਾਰ। ਆਖੈ ਹੈ ਮੰਗੈ ਹੈ ਦੇ ਦੇ ਦਾਤ ਕਰੇ ਦਾਤਾਰ। ਫੇਰ ਦੇ ਕਰ ਰਖੀਐ ਜਿਤ ਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਤ ਸੁਨ ਧਰੀ ਪਿਆਰ। ਮਰਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ, ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਾ ਤਿਨ ਪਾਇਆ ਮਾਨੁ, ਨਾਨਕ ਗਾਵੀਐ ਅਗਮੇ ਨਿਧਾਨੋ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੋ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰਾ ਗੁਰ ਗੋਰਖਾ ਬਰਮਾ ਗੁਰ ਪਾਰਬਤੀ ਮਾਈ। ਦੇਹੁ ਜਾਣੈ ਆਖਾ ਨਾਹੀ ਕਹਿਣਾ ਕਥਨ ਨ ਜਾਈ, ਗੁਰਾ ਇਕ ਦੇ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜਿਤ ਸੁਭਾਵ ਭਾਣੇ ਕੇ ਨਾਇ ਕਰੇ।
ਕੈਮਰਾ ਕੱਢ ਲੈ।
ਜੇਤੀ ਸੈਠੋ ਪਾਈ ਵਿਖਾਵਨ ਕਰਮਾ ਗਮ ਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿੱਖ ਸੁਣੇ, ਗੁਰਾ ਇਕ ਦੇ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰ ਜਾ ਹੋਰ ਸੋਹਣੇ ਹੋਏ, ਨਵਾਂ ਕੁੰਡਾ ਵੀ ਜਾਣੇ ਨਾਲ ਚਲੈ ਸਭ ਕੋਇ। ਚੰਗਾ ਨਾਮ ਰਖਾਈ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨੂੰ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤੇਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋਈ ਨ ਸੁਝੇ।
ਮੈਂ ਕਹਿੰਦੀ ਮੈਂ ਸ਼ਾਮ ਨੂੰ
ਜੇ ਸੁਗੁਣ ਕੋਈ ਕਰੇ ਸੁਣਿਆ ਸਿਤ ਪੀਰ ਸੁਣਾ ਸੁਣਿਆ ਧਰਤ ਧਵਲ ਆਕਾਸ ਸੁਣਿਆ ਦੀਪ ਲੋਅ ਪਾਤਾਲ ਸੁਣਿਆ ਕੋਈ ਸਕੈ ਕਾਲ। ਨਾਨਕ ਭਗਤ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਈਸਰ ਬਰਮਾ ਐਨ ਸੁਣਿਆ ਮਖ ਸਲਾਹਣ ਮਨ ਸੁਣਿਆ ਜੋਗ ਜੁਗਤ ਨ ਭੇਦ ਸੁਣਿਆ ਸਾਸ ਸਿਮਰਤ ਵੇਦ।
ਮੈਂ ਤੈਨੂੰ ਆਇਆ ਮੈਂ ਤੈਨੂੰ ਮਿਲਣ ਆਇਆ, ਮੈਂ ਕਿਹਾ
ਨਾਨਕ ਭਗਤ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਸ਼ਬਦ ਕਾ ਇਸ਼ਨਾਨ ਸੁਣਿਆ ਪੁਟ ਪੁਟ ਪਾਵੈ ਮਾਨ ਸੁਣਿਆ ਲਾਗੈ ਸਹਿ ਧਿਆਨ। ਨਾਨਕ ਭਗਤ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੀ ਗਾਹ ਸੁਣਿਆ ਸੇ ਕਬੀਰ ਪਾਤਸ਼ਾਹ ਸੁਣਿਆ ਦੇ ਪਾਵੈ ਰਾਮ ਸੁਣਿਆ ਖੋਵੈ ਸਗਾਵ।
ਬਾਹਰ ਨਿਕਲਦੇ ਸੀ। ਕੋਈ ਨਹੀਂ, ਕੋਈ ਨਹੀਂ, ਸਭ ਤੇ ਮੇਰੇ ਨਾਲ ਵਾਲੀ ਤੈਨੂੰ ਕਹੇ ਕਰੀ
ਨਾਨਕ ਭਗਤ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਦੇ ਕੋ ਕਹਿ ਪਿਛੈ ਪਛਤਾਏ। ਕਾਗਦ ਕਲਮ ਲੇਖਣਹਾਰ ਮੰਨੇ ਕਵੈ ਕਰਮ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਖ ਹੋਵੈ ਮਨ ਬੁੱਧ, ਮੰਨੈ ਸਗਲ ਗੁਣ ਕੀ ਸੁਧ।
ਨਹੀਂ ਨਹੀਂ, ਮੇਰੇ ਘਰ
ਮੰਨੈ ਮੁਖ ਛੁਟਾ ਨਾ ਖਾਏ, ਮੰਨੈ ਜਮ ਕਾ ਸਾਥ ਨ ਜਾਏ।
ਹੈਲੋ, ਹਾਂ ਸ਼ਵੀ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਹਾਂ ਹਾਂ, ਬੋਲ ਸ਼ਵੀ।
ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਰਸਾ ਭਗਤ ਜਾਏ।
ਓ ਯਾਰ ਨਾ ਮੇਰਾ ਲਾਈਵ ਚੱਲੀ ਜਾਂਦਾ, ਪੰਦਰਾਂ ਕੁ ਮਿੰਟਾਂ 'ਚ ਖਤਮ ਹੋ ਜਾਊਗਾ, ਫਿਰ ਮੈਂ ਆਉਂਦਾ।
ਮੰਨੈ ਮਗਨ ਚੱਲੈ ਪਥ, ਮੰਨੈ ਧਰਮ ਸਦੀ ਸਮਾਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਕਰੀ ਤਾਂ ਰਹਿੰਦੇ ਪੁੱਤ ਖਾ ਲੈਣ।
ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰੈ ਸੁਧਾਰ। ਮੰਨੈ ਧਰਮ ਧਾਰੇ ਗੁਰ ਸਿੱਖ, ਮੰਨੈ ਨਾਨਕ ਹੋਇ ਨ ਭਿਖ।
ਤੁਸੀਂ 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 ਸਾਨੂੰ ਬੁਲਾ ਲੈ, ਮੈਂ ਚਲਾਕੀ ਕਰਦੀ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਜ ਪਰਵਾਨ ਪੰਜ ਪ੍ਰਧਾਨ, ਪੰਜੇ ਸਵਾ ਦਰਗਹਿ ਮਾਨ। ਪੰਜ ਸਵਾ ਦਾਰਾ ਜਾਨ, ਪੰਜ ਕਾ ਗੁਰ ਏਕ ਧਿਆਨ। ਜੇ ਕੋ ਕਹਿ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸੁਮਾਰ। ਧਵਲ ਧਰਮ ਦਇਆ ਕਾ ਪੁਰਖ ਸੰਤੋਖ ਤਾ ਪੁਰਖੈ ਤੁਮ ਸੋਤ।
ਤੇ ਉਹ ਤੁਸੀਂ ਮੇਰੇ ਚਲਾਕੀ ਕਰਨੀ ਤਾਂ
ਜੇ ਕੋ ਬੁਝਿਆ ਹੋਵੈ ਸਚਿਆਰ, ਧਵਲਾ ਉਪਰ ਕੀਤਾ ਪਾਰ। ਧਰਤੀ ਗੋਰ ਪਰਿਆ ਹੋਰ ਹੋਰ ਤਿਸਤੇ ਪਾਰ। ਕਲਾ ਗੁਣ ਜੋਰ ਜੀਆ ਤਰੰਗਾ ਕੇ ਨਾਮ। ਸੋ ਨਾਨਕ ਬੜੀ ਕਲਾਮ ਇਹੋ ਲੇਖਾ ਲਿਖ ਜਾਣੈ ਕੋਇ। ਲੇਖਾ ਲਿਖਿਆ ਕੀਤਾ ਹੋਇ, ਕੀਤਾ ਦਾਨ ਸਵਾਲੇ ਰੂਪ ਕੀਤੀ ਦਾਤ ਜਾਣੈ ਕੌਣ ਕੋ।
ਮੈਨੂੰ ਤਾਂ ਪਤਾ ਵੀ ਮੇਰੇ ਨਾਲ ਚਲਾਕੀਆਂ ਕਰਦੇ ਤਾਂ।
ਕੀਤਾ ਵਸਾਵੇ ਕੋ ਕਵਾਉ, ਤਿਸ ਤੇ ਹੋਈ ਲਖ ਦਰਿਆਉ। ਕੁਦਰਤ ਕਉਨ ਕਾ ਵਿਚਾਰ, ਵਾਰਨ ਜਾਵਾ ਏਕ ਵਾਰ। ਜੋ ਤੁਧ ਭਾਵ ਸਾਹਿਬ ਕੀ ਕਰ, ਤੂੰ ਸਦਾ ਸਲਾਮਤ ਨਿਰੰਕਾਰ।
ਇਹ ਵੀ ਨਹੀਂ ਪਤਾ ਵੇਖ ਇੱਥੇ
ਸੰਗ ਜਪ ਸੰਗ ਪਾਉ ਸੰਗ ਪੂਜਾ ਸੰਗ ਤਪ ਤਾਉ। ਸੰਗ ਰਮ ਵੇਦ ਪਾਠ ਸੰਗ ਜੋਗ ਮਨ ਰਹੈ ਉਦਾਸ।
ਨਹੀਂ ਨਹੀਂ, ਮੇਰੇ ਜਾਂਦੀ ਮੈਂ ਤਾਂ ਮੁਕਤਸਰ ਆਈ ਹਾਂ, ਕੁੜੀ ਦੇ ਦੰਦ ਦੁੰਦ ਗੱਲ ਕਰ ਜਿਹੜੀ ਮੇਰੀ ਰੋਟੀ ਪਕਾਉਂਦੀ ਹੈ
ਸੰਗ ਭਗਤ ਗੁਣ ਗਿਆਨ ਵਿਚਾਰ, ਸੰਗ ਸਤਿ ਸੰਗ ਦਾਤਾਰ। ਸੰਗ ਸੋਭਾ ਕਰਸਾਰ ਸੰਗ ਮੋਹਨ ਲਵ ਲਾਇ ਤਾਰ। ਕੁਦਰਤ ਕਉਨ ਕਾ ਵਿਚਾਰ, ਵਾਰਨ ਜਾਵਾ ਏਕ ਵਾਰ। ਜੋ ਤੁਧ ਭਾਵ
ਹਾਂ
ਉਹਦਾ ਦੰਦ ਤੇ ਕੈਂਸਰ ਦਾ ਦੇ ਕੇ ਆਈ ਇੰਡੀਆ ਚ।
ਸਾਹਿਬ ਕੀ ਕਰ, ਤੂੰ ਸਦਾ ਸਲਾਮਤ ਨਿਰੰਕਾਰ।
ਉਹਨੂੰ ਮੈਂ ਚਾਰ ਉਹਦੇ ਕੈਰੋ ਦਾ ਮੇਲ ਦੇ
ਸੰਗ ਮੂਰ ਗਨ ਕੋਰ, ਸੰਗ ਤੋਰ ਰਾਮ ਕੋਰ। ਸੰਗ ਮਰ ਕਰ ਜਾਏ ਦੂਰ, ਸੰਗ ਗਲਵੜ ਹਤਿਆ ਕਮਾਏ। ਸੰਗ ਪਾਪੀ ਪਾਪ ਕਰ ਜਾਏ, ਸੰਗ ਕੂੜਿਆਰ ਕੂੜ ਪਰਾਈ ਸੰਗ ਬੇਪਨ ਪਰਤਾਈ ਸੰਗ ਨ ਮਿਲ ਸਕੈ ਭਾਰ ਨਾਨਕ ਲਿਖਿਆ ਵਿਚਾਰ ਵਾਰ ਨ ਜਾਵਾ ਏਕ ਵਾਰ।
ਟੁੱਟ ਗਿਆ ਦੰਦ ਵਿਚਾਰੇ ਦਾ ਤੇਰੇ ਵਾਂਗੂ। ਜੋ ਤੂੰ ਰੋਟੀ ਨਹੀਂ ਖਾਈ ਦੀ ਸੀ ਕਹਿੰਦੀ ਸਾਡੀ ਰੋਟੀ ਨਹੀਂ ਖਾਣੀ।
ਜੋਤ ਪਾਉ ਸਾਹਿਬ ਲਿਖਾ ਤੂੰ ਸਦਾ ਸਦਾ ਅੰਤ ਨਿਰੰਕਾਰ ਸੰਤ ਨਾਉ ਸੰਤ ਪਾਲ ਗਮ ਗਮ ਸੰਜੋਗ ਸੰਜੈ ਭਰਪੂਰ ਸਦਾ ਕੀ ਜਨਮ ਜੀਤ ਗੁਣਗਾ।
ਉਹ ਖਾਇਆ ਕੁਲਚਾ ਲੱਗ ਦੂੰਗਾ ਤੇ ਖਾ ਕੇ ਅਸੀਂ ਆ ਗਏ, ਦੋ ਗੱਡੀਆਂ ਲੈਣ ਪੰਜ ਤੇ ਦੋ ਦੋ ਚੌਂਸੇ ਦੀ ਤੇ ਤੇ ਖਾ ਵੀ ਗਏ ਫਿਰ।
ਅਖਰੀ ਲੇਖਣ ਬੋਲਣ ਮਾਨ ਕਰਾਂ ਸਿਰ ਸੰਜੋਗ ਵਖਾਣ ਜਨੇ ਲਖੇ ਤੇ ਸਰਨਾਈ ਜੋ ਫਰਮਾਈ ਪਾਈ ਕੀਤਾ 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 ਨਾਵ ਨਾਵ ਨਾਹੀ ਕਿਤਾ ਕੁਦਰਤ ਕਰਮ ਕਾ ਵਿਚਾਰ ਵਾਰ ਨ ਜਾਵਾ ਇੱਕ ਵਾਰ।
ਤੇ ਹੁਣ ਅਰਦਾਸ ਹੋ ਗਈ
ਜੋ ਤੁ ਪਾਉ ਸਾਹਿਬ ਲਿਖਾ ਤੂੰ ਸਦਾ ਸਦਾ ਨਿਰੰਕਾਰ ਤੁਝ ਆਪ ਚੱਲ ਬਦੀ ਮਾਈ ਜੋ ਕਰ ਬਸ ਕੇ ਮੁਖ ਕੀ ਕਪੁਰ ਦੇ ਸਾਵ ਨ ਜਾ ਕੋਇ।
ਨਹੀਂ, ਮੈਂ ਇੰਨੀਆਂ ਨਹੀਂ ਤੁਹਾਡੀਆਂ ਗੱਲਾਂ, ਤੁਹਾਡਾ ਭੈਣ ਭਰਾ
ਪ੍ਰਿਯ ਬਾਬਾ ਕਾ ਸੰਗ ਤੂੰ ਪਨਾਵਾ ਕਰਮ ਪੁੰਨੀ ਪਾਪੀ ਆਖ ਨਾਹੀ ਕਰ ਕਰਮੇ ਲਿਖਿਆ ਜਾਉ ਆਖ ਜਾਤੀ ਕਾਪ ਨਾਨਕ ਸੁਣਿਆ ਜਾਉ ਤੂੰ ਕਰਤੇ ਆਖ ਨਾਨਕ ਜੋ ਭਉ ਕਰਤਾ ਮਾਨ ਸੁਣਿਆ ਮਨਿਆ ਕੀਤਾ ਭਾਵ ਅੰਤ ਨ ਨਾਉ।
ਮੇਰੇ ਕਿਉਂ ਲਾਲ ਤਾਂ ਮੈਂ ਮਹਾਰਾਣੀ ਨਾਲ ਗੱਲਾਂ ਕਰ। ਬਸ ਕੋਈ ਨਹੀਂ, ਮੈਂ ਕਿਹਾ ਸਾਲ ਦਾ ਮੈਂ ਰੋਜ਼
ਸਭ ਗੁਣ ਤੇਰੇ ਮਨਾਈ ਕੋਇ ਗੁਣ ਗੁਣ ਕੀਤੇ ਭਗਤ ਨਾਉ ਸੁਆਸਤੇ ਆਤਮਾ ਨਿਰਮਾਉ ਸਤ ਸੁਣ ਸਦਾ ਮਚਾਉ ਕੌਣ ਸਿਕੜਾ ਭਗਤ ਕੌਣ ਕੌਣ ਕਤ ਕੌਣ ਵਾਰ ਕੌਣ ਸਿਫਤ ਨਾਉ ਕੌਣ ਜੀਤੋ ਆਕਾਰ ਕੋ ਪਏ ਪੰਥ ਜੀਵਾ ਦੇ ਪ੍ਰਾਨ।
ਹੁਣ ਮੈਂ ਡਾਕਟਰ ਸਾਹਿਬ
ਭਗਤ ਨ ਪਾਇ ਵਕਤ ਕਾ ਵਕਤ ਨ ਪਾਇ ਕਾਦੀਆਂ ਲੇਖਾਂ ਦੇ ਪੁਰਾਣ ਤੇ ਵਰਨਾ ਜੁਗੀ ਜਾਣਾ ਰੁੱਤ ਮਹਾਣਾ ਕੋਈ ਜਾਂ ਕਰਤਾ ਸੇ ਗੁੱਸਾ ਦੇ ਆਪੇ ਜਾਣਾ ਸੋਈ ਕੋ ਕਰੇ ਆਪੇ ਗੁੱਸਾ ਲਾਇ ਕੋ ਵਰਨਾ ਜਾਣਾ ਨਾਨਕ ਆਪੇ ਸਭ ਕੋ ਵਰਤੈ ਆਪੇ ਸਿਆਣਾ।
ਉਹ ਪੈਰ ਤੇ ਮੇਰੇ ਆਏ। ਦਵਾਈ ਤਾਂ ਮੈਂ ਖਾਧੀ ਉਹਦੀ ਗੱਲ।
ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੇ ਜਾਣੈ ਕੀ ਗਿਆਨ ਸੋ ਹੈ ਪਾਤਾਲਾ ਪਾਤਾਲ ਲੱਖ ਆਗਾਸ ਆਗਾਸ ਹੁਕਮ ਭਾਤ ਕਵੀ ਦੰਡ ਸਸ ਅਠਾਰਾਂ ਗਿਆਨ ਕਿਤੇ ਪਾਸ ਸੂਰ ਧਾਤ ਲਿਖਾ ਉਤੇ ਲਿਖੇ ਲਿਖਿਆ ਵਿਨਾਸ਼।
ਨਹੀਂ, ਦਵਾਈ ਨਹੀਂ ਮੈਂ ਖਾਧੀ ਕੋਈ। ਨਹੀਂ,
ਨਾਨਕ ਵੱਡਾ ਆਖੀ ਆਪੇ ਜਾਣੈ ਆਪ ਸਲਾਈ ਸਲਾਹਿ ਕੁਦਰਤ ਨੂੰ ਪਾਈ ਅਨਮੀਆਂ ਤੇ ਵਾਪਿਆ ਸੁਣ ਮਨ ਜਾਣੈ ਸੁਣ ਸਾ ਸੁਲਤਾਨ ਕਰਾ ਸਕੀ ਮਾਲ ਧਨ ਪੂਰੀ ਮਹਾਵਨ ਜੇ ਸੁਣ ਮਨ ਵਿਸਰੈ।
ਜਿਹੜੇ ਮੈਂ ਗੱਲ ਸੁਣ, ਨਹੀਂ ਨਹੀਂ, ਮੈਂ ਤੇਰੀ ਗੱਲ ਦੀ ਗੱਲ ਸੀ ਤੇ ਮੈਂ ਤੇਰੇ ਤੋਂ ਪੰਜ ਹਜ਼ਾਰ ਰੁਪਇਆ ਲਿਆਉਣਾ ਸੀ, ਮੈਂ ਲਿਆਂਦਾ।
ਅੰਤ ਨ ਸਿਫਤੀ ਕਹਿ ਨ ਅੰਤ ਅੰਤ ਨ ਕਰਨੈ ਦੇ ਨ ਅੰਤ ਅੰਤ ਨ ਵੇਖਣ ਸੁਣ ਨ ਅੰਤ ਅੰਤ ਨ ਜਾਪੈ ਕਹਿਣ ਮੰਤ ਅੰਤ ਨ ਜਾਪੈ ਕੀਤਾ ਕਾਰ ਅੰਤ ਨ ਜਾਪੈ ਪਾਰਾਵਾਰ ਅੰਤ ਕਰਮ ਕੀਤੀ ਬਰਲਾਏ ਕਾ ਕੀ ਨ ਪਾਏ ਜਾਏ।
ਕੁਛ ਨਹੀਂ, ਮੈਂ ਘਰੇ ਆਪਣੀ। ਹੁਣ ਮੈਂ ਇੱਥੋਂ ਜਾਣਾ। ਅੱਛਾ ਅੱਛਾ,
ਇਹੋ ਅੰਤ ਨ ਜਾਣੈ ਕੋਇ ਬਹੁਤਾ ਕੀ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਦਾ ਉੱਚੀ ਗੁਰੂ ਉੱਚਾ ਨਾਉ ਵੱਡਾ ਉੱਚਾ ਹੋਵੈ ਸੋਇ ਜਿਸ ਉੱਚੀ ਕੋ ਜਾਣੈ ਸੋਇ ਜੇ ਹੋਇ ਆਪ ਜਾਣੈ ਆਪ ਆਉ ਨਾ ਗੁਰੂ ਦਾਤ।
ਤੂੰ ਦੱਸ ਨਾ ਤੇ ਮਾਰ ਦੂੰਗੀ ਤੈਨੂੰ।
ਬਹੁਤਾ ਕਰਮ ਲਿਖਿਆ ਨ ਜਾਏ। ਵੱਡਾ ਦਾਤ ਕਰਨਾ ਕਮਾਈ ਕਿਤੇ ਨ ਗਾਇ ਵਿਕਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਤਰਕ ਤੇ ਵਿਚਾਰ ਕਿਤੇ ਲੈਣਾ ਲਿਖ ਪਾਏ ਕਿਤੇ ਮੂਲ ਖਾਈ ਖਾਈ ਕਿਤੇ ਰੂਪ ਤੂੰ ਸੁਕਮਾਰੇ ਕਿਤੇ ਉਤਰੀ ਆਕਾਰ।
ਜਾ।
ਬੰਦ ਕਲਾਸੀ ਪਾਣੇ ਹੋਰ ਆਖ ਨ ਸਕੈ ਕੋਈ ਜੇ ਕੋ ਖਾਇ ਕੇ ਆਖ ਨ ਪਾਏ ਉਹ ਜਾਣੈ ਜਿਤੇ ਮੁਖਾਏ ਆਪੇ ਜਾਣੈ ਆਪੇ ਦੇ ਆਖੈ ਸਿਫਤ ਕਈ ਕੇ ਜਿਸਨੂੰ ਬਖਸ਼ਿ ਸਿਫਤ ਸਲਾਹ।
ਜਾ।
ਨਾਨਕ ਪਾਤਸ਼ਾਹੀ ਪਾਤਸ਼ਾਹ ਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀ ਮੁੱਲ ਭੰਡਾਰ। ਮੁੱਲ ਮੁੱਲ ਜਾਏ ਮੁੱਲ ਪਾਏ ਮੁੱਲ ਕਮਾਏ ਮੁੱਲ ਧਰਮੇ ਦੀਵਾਨ ਮੁੱਲ ਤਰੁ ਮੁੱਲ ਕੁਰਬਾਨ ਮੁੱਲ ਅਸੀਸ ਮੁੱਲ ਨਿਸ਼ਾਨ ਮੁੱਲ ਕਰਮ ਪ੍ਰਮਾਣ।
ਮੈਂ ਤੇਰਾ
ਮੁੱਲ ਮੁੱਲ ਆਖਿਆ ਨ ਜਾਏ ਆਤ ਆਤ ਰੰਗ ਆਖੈ ਵੇਦ ਪਾਵ ਖਾਨ ਆਖੈ ਵੇਦ ਰਹਿ ਗਿਆਨ ਆਖੈ ਬ੍ਰਹਮ ਆਪ ਸੰਦ ਆਖੈ ਗੁਰ ਪਿਤਾ ਗੋਬਿੰਦ ਆਖੈ ਈਸ਼ਰ ਆਖੈ ਸਦੇ ਆਖੈ ਤੇ ਤੇ ਆਖੈ ਅਗੰਮ ਆਖੈ ਦੀਵ ਆਖੈ ਸੁਰ ਨਰ ਮੁਨਿ ਸੇ।
ਦੇਖ ਆ ਗਈ ਭਾਈ।
ਬੇਬੇ ਆਖੈ ਆਖ ਨ ਪਾਏ ਕਿਤੇ ਕਹਿ ਕਹਿ ਕੋਲ ਜਾਏ ਤੇ ਕਿਤੇ ਹੋਰ ਕਰਾ ਤਾਕ ਨ ਸਕੈ ਕਈ ਕਈ ਦੇਵ ਪਾਵ ਤੇ ਪਾਈ ਨਾਨਕ ਜਾਣੈ ਸੱਚਾ ਸੋਇ ਆਖੈ ਆਖੈ ਵੇਦ ਵੇਦਾਂਤ ਨਾਲੇ ਕੇ ਸਰਗ ਵਾਰਾ ਗਵਾਰ।
ਘਰੇ ਚੱਲ ਕੇ ਗੱਲ।
ਸੋ ਦਰ ਖੰਜਾ ਸੋ ਕਰ ਕੇ ਤੁਰੇ ਸਭ ਸਮਾਲੇ ਵਾਜੇ ਜਿਨ ਸੰਗਤ ਸੁ ਗਾਉਣ ਵਾਲੇ ਕੀਤੇ ਰਾਮ ਸੁ ਗਾਇਨ ਕੀਤੀ ਗਾਉਣ ਵਾਲੇ।
ਚੱਲ ਮੈਨੂੰ ਸੁਣ ਗਿਆ ਮੇਰੇ ਪੁੱਤਰ, ਮੈਨੂੰ ਸੁਣ ਗਿਆ, ਸੁਣ ਗਿਆ, ਬਸ ਜੋ ਹੋ ਗਿਆ ਹੋ ਗਿਆ।
ਗਾਵੇ ਕਉਨ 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 ਸੰਦਰ ਗਾਵਾ ਰਾਗ ਧਰਮ ਵਾਰੀ ਗਾਵਹਿ ਚਤੁਰ ਸੁ ਨਾ ਲਗਤ ਧਰਮ ਕਰੇ ਗਾਵਹਿ ਸਬਰ ਨਾ ਦੇਵ ਸੁ ਸੰਸਵਾਰੀ।
ਹੁਣ ਯਾਰ ਮੈਂ ਕੀ ਗਰਮੀ ਕਰਦੀ ਹਾਂ ਤੁਹਾਡੇ ਤੇ, ਮੈਂ ਤਾਂ ਤੁਹਾਡਾ ਚਰਨ ਹੋ
ਗਾਵਹਿ ਇੰਦਰ ਦਾਤ ਬੈਠੇ ਦੇਵਤਿਆਂ ਦੇ ਨਾਲੇ ਗਾਵਹਿ ਸਤ ਦੀਨ ਬਲਾਉ ਸਾਹਿਬ ਚਾਰੇ ਗਾਵੇ ਜਿਤ ਸੰਗੀਤ ਜਾ ਵਾਹਿਗੁਰੂ ਕਰਾਰੇ ਗਾਵਣ ਪੰਡਤ ਦੇਖੇ ਸਰਬ ਗੁਣ ਵੇਦਾਂ ਨਾਲੇ ਗਾਵੇ ਗਾਵਣ ਨਾਮ ਸੁਖਾਂ ਪਿਆਲੇ।
ਮੈਂ ਤਾਂ ਦੇਖਣਾ ਕਿੱਧਰ ਜਾਈਏ ਸਰ। ਕੋਈ ਠੀਕ ਸਾਰੀਆਂ ਘਰੇ ਚੱਲ ਕੇ
ਗਾਵਣ ਰਤਨ ਉਪਾਇ ਤੇਰੇ ਅੜਸਠ ਨਾਲੇ ਗਾਵਾ ਜੋ ਨਾਮ ਸੂਰਾ ਗਾਵਾ ਪੰਜ ਚਾਰੇ ਗਾਵਾ ਸੰਗ ਗਾਵਣ ਸਭ ਗਾਵੇ ਸਿੰਘ ਗੁਣ ਗਾਵਾ ਜਿਨ ਪਾਵਣ ਗੁਣ ਬਦ ਚਾਲੇ।
ਉਹ ਯਾਰ ਹੁਣ ਤੂੰ ਕੁਛ ਨਹੀਂ ਕਰੇਗਾ।
ਹੋਰ ਕੇਤੇ ਗਾਵਣ ਸੇ ਨਗਦ ਨਾਮ ਨਾਨਕ ਵਿਚਾਰੇ ਸੋਈ ਸੋਈ ਸਦਾ ਸਭ
ਜਦੋਂ ਹੋ ਗਿਆ ਮੈਂ ਸਭ ਕੁਝ
ਸਾਰਾ
ਸਭ ਦਾਤੀ ਨਾ ਜਲ ਪੁਲਿਸ ਸਿਆਲ ਮੈਂ ਸਤਿ ਵਿਚਾਰੀ ਮੰਗੇ ਦੀ ਬਾਤੀ ਕਰ ਕਰਤੀ ਮੈਂ ਜਨ ਪਾਈ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਤਾਂ ਪਾਤਸ਼ਾਹ ਵਾਹਿਗੁਰੂ ਨਾਨਕ ਰਹਿ ਰਜਾਈ। ਹੁੰਦਾ ਸੰਤੋਖ ਕਰਮ ਕਚੋਰੀ ਦਾਨ ਕਰਾ ਗੁਰੂ ਪੈਂਦਾ ਪਾਉ ਪਾਰੀ ਤਾਂ ਜੋ ਹੁੰਦਾ ਕੀਤਾ ਕੰਤ ਸਤ ਮਤ ਮਨ
ਹੋਰ ਅੰਦਰ ਠੀਕ ਹੈ।
ਹਾਂਜੀ।
ਕਥਨ ਕੀਤਾ ਦੇ ਕਰਦੀ ਸਵਾਰ ਗੁਰੂ ਨਾਰ ਨਾਰ ਗੁਰੂ ਪ੍ਰਵੇਸ਼।
ਇਹ ਕਰਦੇ ਮੈਨੂੰ ਤਾਂ ਆਖਦੀ ਲੈ ਕੇ ਆਈ ਕਿਸੇ ਮੈਂ ਕਿਹਾ ਕਿ ਸੰਤਾਂ ਦੇ ਕੰਮ ਕਰ
ਬਹੁਤ ਗਿਆਨ ਦਿਆ ਭੰਡਾਰ ਮੁਖ ਪ੍ਰਵਾਜਾ ਨਾ ਜੋ ਆਪਣਾ ਗੁਣਾ ਕੋ ਸਭ ਜਾਤੀ ਦੇ ਕਿਸ ਦੇਵਰਾ ਸਾਰ ਦੇ ਸੰਗੁਰੂ ਗੁਰੂ ਨਾਮ ਦੇ ਲਿਖੇ ਉਹ ਭਾਗ ਦੇ ਸਰੇ ਸਵਾਰ ਗੁਰੂ ਨਾਰ ਨਾਰ ਗੁਰੂ ਪ੍ਰਵੇਸ਼।
ਮੈਂ ਹੁਣ ਤਾਂ ਇੱਜ਼ਤ ਕਰ ਪੈਰ ਪੁੱਤਰ ਨੇ ਮੇਰੇ ਉਹਨੇ ਬਾਹਰ ਲਾਤਾ ਉਹਦੇ ਨਾਲ ਕੁਛ ਕੁਛ ਪਾਤਾਂ ਵਿੱਚ ਬਿਜਲੀ ਆਵੇ, ਇਹਨਾਂ ਨੇ ਕੁਛ ਨਹੀਂ ਹੋਇਆ।
ਏਕਾ ਮਾਈ ਜੋ ਹੋਇ ਜੀ ਕਰੇ ਪ੍ਰਵਾਨ ਸੰਗਾਈ ਕਰ ਬਾਤ ਬਾਤ ਗਾਵਾ ਜੀ ਨਾਮ ਕਰਮ ਕਰਨਾ ਦੇ ਸਰੇ ਸਵਾਰ ਗੁਰੂ ਨਾਰ ਨਾਰ ਗੁਰੂ ਪ੍ਰਵੇਸ਼। ਆਸਨ ਲੋਇ ਲੋਇ ਭੰਡਾਰ ਜੋਗ ਸਵਾਰ ਸੋਈ ਵਾਰ ਕਰ ਕਰ ਵੇਖਾ ਸਰਜਨਾਰ ਨਾਨਕ ਸੱਚੇ ਕੀ ਸਤ ਪਾਰਾ ਦੇ ਸਦੇ ਸਵਾਰ ਗੁਰੂ ਨਾਰ ਨਾਰ ਗੁਰੂ ਪ੍ਰਵੇਸ਼।
ਕਹਿੰਦੀ ਸਾਨੂੰ ਕੁਛ ਹੋ ਗਿਆ ਤਾਂ ਫਿਰ ਮੈਂ ਕੁਛ ਆ ਜਾ, ਮੈਂ ਤਾਂ ਜਦ ਆ ਗਈ ਪਰ ਮੈਂ ਛੇ
ਇਕ ਦੂਜੇ ਕੋ ਲੱਖ ਹੋਇ ਲੱਖ ਹੋਇ ਲੱਖ ਵੀਸ ਲੱਖ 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 ਇੱਕ ਲੱਖ ਵੀਸ ਏਕ ਲੱਖ ਕੌੜੀ ਕੋਈ ਆਪਣੀ ਸੁਣ ਲਾਗਾ ਸੁਣ ਕੀਤਾ ਈਸ।
ਆਉਣਾ ਆ ਜਾ, ਤੇ ਨਹੀਂ ਆਉਣਾ ਚੰਗਾ।
ਨਾਨਕ ਨਦੀ ਪਾਇ ਪੂਰੀ ਪੂਰਾ ਕਰ ਕਰੇ ਪਾਣੀ ਕਰ ਜਿਨ ਮਰਨ ਕੋ ਜੋ ਨਾਰ ਨਾਮ ਸੋ ਜੋ ਨਿਰੰਕਾਰ।
ਤੇ ਆ ਜਾ ਫਿਰ, ਇੰਨੇ ਚਿਰ ਤੱਕ ਦੁੱਧ ਨਹੀਂ ਫੜਾਇਆ ਗਿਆ। ਹਾਂ, ਰਾਹ ਕਰਦੀ ਹੈ ਜਾਂ ਤਾਂ ਅਗਲੇ ਨਾਲ ਲਿਆ ਲਵਾਈਏ, ਨਹੀਂ ਤਾਂ ਫਿਰ ਘਰੇ ਕੰਮ ਤੇ।
ਜੋ ਰਣ ਜਨ ਮਿਲੈ ਸੰਸਾਰ ਜਿਸ ਸਿਰ ਜੋ ਕਰਮ ਕੈ ਸੋਇ ਨਾਨਕ ਹੁਕਮ ਨ ਕੋਇ। ਰਾਤੀ ਏਕ ਓੰਕਾਰ ਪੰਜ ਗੁਰੂ ਬਾਬ ਸਭ ਗਾਵ ਗਮ ਸਾਧ ਸੋ ਜੀ ਰੰਗ ਚੰਗੇ ਨਾਮ ਜੇ ਕਮਨ।
ਮੈਂ ਤਾਂ ਕਦੋਂ ਦੀ ਆਈ ਹਾਂ, ਤੈਨੂੰ ਚੰਗਾ ਭਲਾ
ਕਰਮੀ ਕਰਮੀ ਹੋਇ ਵਿਚਾਰ ਸੱਚਾ ਉੱਚਾ ਦਰਬਾਰ ਕਸਨ ਪੰਜ ਭਗਵਾਨ ਦੀ ਕਰਮ ਪੰਜ ਸ਼ੰਕਰ ਕਾਇ
ਨਹੀਂ ਜੀ। ਉਹ ਤਾਂ ਮੈਨੂੰ ਕਹਿੰਦੀ ਮੈਂ ਦੁੱਧ ਫੜਾਉਣਾ
ਇੱਥੇ ਜੋ ਉੱਥੇ
ਕਰਮ ਕਰਮ
ਸੀ।
ਹਵਾ ਹਵਾ।
ਮੈਂ ਕਿਹਾ ਮੈਨੂੰ ਤਾਂ ਉਡੀਕਦੀ ਹੈ,
ਧਰਮ ਕੰਡ ਕਾਇ ਧਰਮ ਗਿਆਨ ਕੰਡ ਕਰਮ ਕੀਤੀ ਪਉ ਕਰਮ ਸੁਨੇ ਕੀਤੀ ਕਰਮ ਕਤ ਗੁਰਮੁਖ ਭਗਤ ਕਰਿਆ ਕਰਮ ਕੀ ਸੱਚਾ ਕਰ ਮੇਰ ਕੀ ਤੋ ਕੇਸ।
ਮੈਂ ਆਪਦੇ ਕੰਮ ਨਾ ਕਰਾਂ। ਨਹੀਂ ਜੀ, ਮੈਂ ਨਹੀਂ ਗੱਲ ਆ ਗਈ।
ਕੇਤੇ ਇੰਦ ਚੰਦ ਸੂਰਜ ਕੇਤੇ ਕੇਤੇ ਮੰਗਲ ਦੇਸ ਕੇਤੇ ਸਜੂ ਬਦਮਾਸ ਕੇਤੇ ਕੇਤੇ ਦੇਵ ਵੇਸ ਕੇਤੇ ਦੇਵ ਦਾਨ ਮਨ ਕੇਤੇ ਕੇਤੇ ਰਤ ਸਮੁੰਦਰ ਕੇਤੇ ਪਾਣੀ ਕੇਤੇ ਵਾਣੀ ਕੇਤੇ ਪਾਤਲ ਕੇਤੇ ਸਤ ਸੇਵ ਕੇਤੇ ਨਾਮ ਸੰਤ ਗਿਆਨ ਖੰਡ ਮੈਂ ਗਿਆਨ ਖਜ਼ਾਨਾ ਵਿਚਾਰਾ ਅਨਮੋਲ ਕੂੜਾ ਨਾ ਕਰਮ ਗੰਢ ਬਾਣੀ ਤਿੱਥੈ ਕਰ ਮਤ ਨਾ ਕਰ ਦੇ ਗੱਲਾਂ ਲਿਖੀਆਂ ਨਾ ਜਾਏ ਕਿਤੇ ਕਰ ਸਤਾਈ।
ਤੁਸੀਂ ਮੈਨੂੰ ਕੁਛ ਨਾ ਆਖੋ, ਮੈਂ ਕਰਦੀ ਜਾਂਦੀ। ਕਹਿੰਦੀ ਨੇ ਪੁੱਤਰ ਦੁੱਧ ਦੇਣਾ, ਗਿਆਰਾਂ ਵੱਜ ਗਏ, ਤੂੰ ਦੁੱਧ ਲਈ ਬੈਠੀ ਹੈ। ਮੈਂ ਕਿਹਾ ਤੂੰ ਤਾਂ ਆਪਦਾ ਕੰਮ ਸਵਾਰ ਕੇ ਆਉ ਆ ਗੱਲ।
ਤਿੱਥੈ ਘੜੀਆ ਸੁਰਤ ਮਤ ਮਨ ਬੁੱਧ ਘੜੀਆ ਸੁਨਾ ਗੰਗ ਸੁਰ ਕਰਮ ਸੰਭੂ ਬਾਣੀ ਜੋੜ ਤਿੱਥੈ ਵਰਨ ਕੋਈ ਲੋਰ ਤਿੱਥੈ ਜੋ ਨਾਮ ਸੂਤ ਮੈਂ ਰਾਮ ਰਹਿ ਭਰਪੂਰ। ਤਿੱਥੈ ਸੀਤਲ ਸੀਤਾ ਮਹਿ ਨਾ ਮਾਹਿ ਦਾਦੂ ਗੁਰੂ ਜਾਏ ਨਾਮ ਰੰਗਾ ਤੇ ਜਾਏ ਰਾਮ ਸੰਗ ਪਾਏ।
ਮਹਾਰਾਜ ਮੈਂ ਪੈਰ ਮਲੋਂ ਲਿਆਵਾਂ।
ਤਿੱਥੈ ਭਗਤ ਵਸੈ ਕਿਲੋ ਕਰਾ ਨਾਨਕ ਚਰਨ ਸੋਇ ਸਭ ਖੰਡ ਵਸੈ ਨਿਰੰਕਾਰ ਕਰ ਕਰ ਵੇਖਾਂ ਲੋਕ ਨਿਹਾਲ। ਤਿੱਥੈ ਪੰਡ ਮਨ ਰੂਪ ਬਾਣੀ ਜੇ ਕੋ ਕਰਾ ਧਿਆਨ ਤਿੱਥੈ ਲੋ ਲੋ ਤਾਰ ਜੋ ਜੋ ਦੂਰ ਕਰ ਵੇਖੈ ਵਸੈ ਕਰ ਵਿਚਾਰ। ਨਾਨਕ ਕਤਨਾ ਕਰੜਾ ਸਾਰ ਜਪ ਪਾਰ ਅਤੀ ਵਿਸ਼ਨਿਆਰ ਨਮਤ ਵਿਚਾਰ। ਬਹੁਤ ਲਾਗਨ ਤਪਤਾਉ ਭਾਂਡਾ ਪਾਉ ਮੇਰਾ ਕੋ ਭਾਗ ਹੋਏ ਸਭ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਨਿਰੰਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦਾਈ ਦਾਇਆ ਖੇਲੇ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ ਕਰਨੀ ਆਪੋ ਆਪਣੀ ਇਹ ਨੇੜੇ ਕੀ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਕਰਮ ਭੂਮ ਹਰ ਹੋਵੋ ਨਾਮ ਪੂਰਨ ਹੋਇ ਤੁਮਾਰਾ ਕਾਮ ਫਲ ਪਾਵਨ ਮਿਟੈ ਜਮ ਤਰਾਸ। ਮਨ ਗਾਵੈ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤੋ ਤਾਰ ਸਿਫਤ ਕਾਰਜ ਲਿਵ ਸਵਾਰ ਕੋ ਆਪਣੇ ਸੋ ਸਭ ਨਾਮ ਤਤ ਦਰਗਹ ਪਾਉ ਮਾਨਕ ਸਿਆਣ ਸਰਵ ਤਿਆਗ। ਤਿਆਗ ਸੰਤ ਜਨਾਂ ਕੀ ਕਰਨੀ ਲਾਗ ਸਰਬ ਜੀ ਹੈ ਜਾ ਕੈ ਹਾਥ ਕਦ ਨ ਪੁੱਛੈ ਸਭ ਕੈ ਸਾਥ ਕਿਰਪਾਲ ਕੌਣ ਗੋ ਤਿਸ ਕੀ ਓਟ। ਨਿਮਖ ਮਾਇ ਹੋਵੈ ਤੇਰੀ ਛੋਟ ਐਸਾ ਨਿਰਵਿਚਾਰ ਤਿਸ ਨ ਜਾਣ। ਸਭ ਕੇ ਆਗੈ ਸਭ ਪ੍ਰਮਾਣ ਗੁਰ ਕੈ ਬਚਨ ਮਿਟਾਵੋ ਆਪ ਨਰ ਹਰ ਨਾਮ ਨਾਨਕ ਜਪ ਜਾਪ।
ਪ੍ਰਸਾਦਾ ਹੋਵੇ ਤੇ ਲੈ ਆਉਣਾ।
ਸੋ ਦਰ ਆਵੈ ਸੋ ਨ ਬੋਲੇ ਪੂਰਨ ਕਾਮ ਸਭ ਪ੍ਰਸਾਦ।
ਭੋਗ, ਹਾਂ, ਭੋਗ ਲਵਾ ਦੇ ਪੰਜ ਪ੍ਰਸਾਦੇ, ਇੱਕ ਪਾਣੀ, ਗਰਮ ਪਾ ਕੇ ਗਲਾਸ, ਠੀਕ ਹੈ ਜੀ।
ਸੋ ਦਰ ਤੇ ਜਾਕੇ ਆਸੋ ਕੇ ਪੂਰਾ ਸਭ ਸਮਾਰੇ ਬਾਜ ਤੇਰੇ ਨਾਦ ਨਹੀਂ ਵਿਸਾਰਾ ਰਜੀ ਤੇਰੇ ਬਲਹਾਰੀ ਤੁਕੀ ਤੇਰੀ ਰਾਜ ਤੇਰੀ ਸੋ। ਕਹੀ ਅਜਿ ਤੇਰੀ ਗਾਵਨਾਰੇ ਗਾਵਨ ਤੁਧਨੋ ਪਵਨ ਪਾਣੀ ਬਸੰਤਰ ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਰੂ ਗਾਵੈ ਦੇਵ ਧਰਮ ਚਾਰੇ। ਗਾਵਨ ਤੁਧਨੋ ਸਭ ਬ੍ਰਹਮਾਦਿ ਸਿਵ ਤੇਰੀ ਸਦਾ ਸਵਾਰੀ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦੇ ਨਾਲੇ। ਗਾਵਨ ਤੁਧਨੋ ਸਤ ਸਮਾਧੀ ਗਾਵਨ ਤੁਧਨੋ ਸਭ ਪਿਆਰੇ। ਗਾਵਨ ਤੁਧਨੋ ਵੇਦ ਸ੍ਰੀ ਸਰੂਪ ਗਾਵਨ ਤੁਧਨੋ ਨਿਰਾਲੇ।
ਇੱਕ ਆਪਣਾ ਪੱਖੀ ਦਾ ਜ਼ਰੂਰ ਲਾਉਣਾ,
ਗਾਵਨ ਤੁਧਨੋ ਪਾਣੀ ਪੰਡਤ ਕੀ ਸਦਾ ਜੋਗ ਵੇਦਾਂ ਨਾਲੇ। ਗਾਵਨ ਤੁਧਨੋ ਸਭ ਸੁਭਾਲੇ।
ਪੱਖੀ ਦਾ ਜ਼ਰੂਰ
ਗਾਵਨ ਤੁਧਨੋ ਰਤਨ ਪਾਉ ਤੇਰੇ ਸੰਤ ਨਾਲੇ। ਗਾਵਨ ਤੁਧਨੋ ਜੋਤ ਮਹਾਂਪੁਰਖ ਗਾਵਨ ਤੁਧਨੋ ਬਾਣੀ ਚਾਰੇ।
ਲੱਗ ਰਹੀ ਹੈ।
ਗਾਵਨ ਤੁਧਨੋ ਕੰਨ ਮੰਡਲ ਬ੍ਰਹਮੰਡ ਕਰ ਕਰ ਕੇ ਤੇਰੇ ਧਾਰੇ ਸੇ ਤੁਧਨੋ ਗਾਵਨ ਤੁਧਨੋ ਪਵਨ ਕੋ ਤੇਰੀ ਭਗਤ ਸਲੇ ਹੋ ਕੇ ਤੁਧਨੋ ਗਾਵਨ ਸਮੇਤ ਪੰਜਾਬ ਗਾਵਨ ਕੈ ਵਿਚਾਰੇ। ਸੋਈ ਸੋਈ ਸਦਾ ਸਾਹਿਬ ਸਦਾ ਤੂੰ ਆਈਆ ਪੀਰ ਸਜਾਈ ਜਸ ਰਤਨ ਮਿਲ ਚਾਈ ਰੰਗੇ ਰੰਗੇ ਪਤ ਕਰ ਕਰ ਮਾਇਆ ਜਨ ਪਾਈ। ਕਰ ਕਰ ਦੇਖੈ ਕੀਤਾ ਕਵਣਾ ਜਗ ਤਿਸ ਵਡਿਆਈ। ਜੋ ਤਿਸ ਪਾਉ ਸੋਈ ਕਰਸੀ ਭਲਾ ਤੁਮ ਕਰਨਾ ਜਾਏ। ਸੋ ਪਾਤਸ਼ਾਹ ਸੋ ਪਾਤਸ਼ਾਹੀ ਨਾਨਕ ਰਹਿਣ ਵਡਿਆਈ। ਆਸਾ ਮਹਲਾ ਪਹਿਲਾ ਸ੍ਰੀ ਆਖਾ ਸਤਿ ਜੀਵ ਵੱਡਾ ਵਿਚਾਰੇ ਕੀਮਤ ਪਾਇ ਨ ਕਹਿਆ ਜਾਏ। ਕਹਿਣ ਲਾਏ ਮੇਰੇ ਲੈ ਸਮਾਏ ਵੱਡੇ ਮੇਰੇ ਸਾਹਿਬ ਲੈ ਮੇਰੇ ਆਪਣੀ ਜਾਣਾ ਤੇਰਾ ਕੀਤਾ ਕਿਛ ਖੀਰ ਰਹਾਉ। ਸਭ ਸਭ ਜਨਮ ਸਭ ਕਮਾਈ ਸਭ ਕੀਮਤ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਾਏ ਕਹਿਣ ਜਾਇ ਤਿਲ ਤਿਲ ਵਡਿਆਈ। ਸਭ ਸਤ ਸਭ ਤਪ ਸਭ ਸੰਜਮ ਸਦਾ ਕਰ ਕੇ ਵਡਿਆਈਆਂ ਕਵਣ ਸੰਗ ਜਿਨ੍ਹਾਂ ਨੇ ਪਾਈਆ। ਕਰਮ ਲੈਣੇ ਠਾਕੁਰਾਂ ਆਖਣ ਵਾਲਾ ਕਿਆ ਵਿਚਾਰਾ। ਸਿਫਤ ਕਰੇ ਤੇਰੇ ਭੰਡਾਰਾ ਤਿਸ ਤੂੰ ਵਰਸੈ ਕਾ ਤਾਰਾ। ਨਾਮ ਸਭ ਸਵਾਰ ਨਾਰਾ ਸੰਭਲ ਭਲਾ ਕਜ ਵਿਸਰੈ ਮਰ ਸਭ ਆਖਣਾ ਗੱਲਾਂ ਤੇਰਾ ਨਾਮ ਸਾਚਣਾ ਲਾਗਾ ਭਲਾ ਪਾਪ ਕੋ ਲਿਆ ਸੋ ਵਿਸਰੈ ਮੇਰੀ ਮਨ ਸਭ ਸਭ ਸਾਜਨ ਆਇ ਰਾਉ। ਸਚ ਨਾਮ ਤਿਲ ਵਡਿਆਈ ਕਦੇ ਕੀਮਤ ਪਾਏ ਤੇ ਸਬਰ ਕੈ ਗੁਣ ਪਾਏ। ਵੱਡਾ ਮੋਹ ਘਾਟ ਜਾਏ ਨਾਉ ਬਰੇ ਨ ਹੋਵੈ ਸੋਗ ਦੇ ਦਾਰੇ ਨ ਝੂਠਾ ਭੋਗ ਨਹੀਂ ਹੋਤ ਨਾਹੀ ਕੋਈ ਨਾ ਹੋਇ ਨਾ ਹੋਇ। ਜੀਵੜੇ ਆਪ ਕੀਮਤ ਤੇਰੀ ਦਾਤ ਜਨ ਜਨ ਕਰ ਕੈ ਕੀਤੀ ਰਾਖ ਸੋ ਸਵਾ ਤੇ ਜਾਤ। ਨਾਨਕ ਨਾਮ ਹਰ ਸਨਾਤ। ਰਾਗ ਗੁਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਗੁਰ ਕਾ ਜਨ ਕੋ ਪਾਸ ਸੰਗਤ ਮਨ ਕਰਮ ਸਤਿਗੁਰ ਸਾਰਾ ਨਾਮ ਪ੍ਰਗਾਸ ਮੇਰੇ ਗੁਰ ਦੇ ਪਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਲਖਣ ਸਕਾਈ ਹਰ ਕੀਰਤਨ ਕੀ ਰਹਿ ਰਾਸ। ਰਾਗ ਅਰਜਨ ਗੁਰੂ ਭਾਗ ਮੇਰੇ ਜਨਮ ਸਦਾ ਪਾਇ ਸਾਰਾ ਨਾਮ ਲੈ ਕੀਤਾ ਸੰਗ ਸੰਗ ਪ੍ਰਗਾਸ। ਜਿਨ ਹਰ ਨਾਮ ਨ ਪਾਇ ਤੁ ਪਾਇ ਨ ਪਾਇ ਜੋ ਸਤਿਗੁਰ ਸਤ ਸੰਗਤ ਆਇ ਤ੍ਰਿਪਤ ਪ੍ਰਤਿਵਾਦ ਜਨ ਰਾਤ ਦਿਨ ਸਤਿਗੁਰ ਸੰਗਤ ਪਾਇ ਤੈਂ ਮਸਤਕ ਕੈ ਵਿਕਾਸ। ਤਨ ਤਨ ਸਤ ਸੰਗਤ ਕਰ ਰਸ ਪਾਇ ਮਿਲ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹਲਾ ਪੰਜਵਾਂ। ਪਾਇ ਤੇਰੇ ਮੁਖ ਲੈ ਜਾ ਹਰ ਆਤਮ ਪਰਿਆ। ਤੈ ਮੁਦਰੋਂ ਦੁ ਪਾਇ ਤਾਂ ਕਰ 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 ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਧੁ ਸੁ ਕਰਿਆ ਗੁਰ ਪ੍ਰਸਾਦ ਤੁਮ ਸਭ ਪਾਇ ਸੁਖ।